ਪਲੰਗ ਬਣ ਗਿਆ। ਮਹਾਰਾਜ ਆਏ ਤਾਂ ਉਦਣ ਕਿੱਕਰ ਥੱਲੇ ਮਹਾਰਾਜ ਦਾ ਪਲੰਘਾ ਢਹਿ ਗਿਆ। ਮਹਾਰਾਜ ਉੱਪਰ ਨੂੰ ਦੇਖੇ, ਕਹਿੰਦੇ ਧਰਮ ਸਿੰਘਾ ਇੱਕ ਕੰਮ ਕਰ ਬਈ ਪ੍ਰੇਮੀਆਂ। ਕਹਿੰਦੇ ਦੱਸੋ ਮਹਾਰਾਜ। ਕਹਿੰਦੇ ਇਹ ਜਿਹੜਾ ਆਲ੍ਹਣਾ ਹੈ ਨਾ ਕਾਂ ਦਾ, ਇਹਦੇ ਵਿੱਚ ਤਿੰਨ ਬੱਚੇ ਨੇ, ਇੱਕ ਲਿਆ ਚੱਕ ਕੇ ਇਹਨਾਂ ਚੋਂ। ਉਸ ਵੇਲੇ ਦਰਖਤ ਤੇ ਚੜ੍ਹ ਗਿਆ, ਕਹਿੰਦਾ ਮਹਾਰਾਜ ਇਹ ਤਿੰਨ ਨੇ, ਮੈਂ ਕਿਹਨੂੰ ਲਿਆਵਾਂ? ਮਹਾਰਾਜ ਕਹਿੰਦੇ ਇਹਨਾਂ ਦਾ ਸੁਭਾਅ ਦੱਸ। ਕਹਿੰਦਾ ਦੋ ਤਾਂ ਡਰੇ ਬੈਠੇ ਨੇ, ਇੱਕ ਕਹਿੰਦਾ ਪੰਜੇ ਤਿਆਰ ਕਰੇ ਪਏ ਨੇ ਵੀ ਮੇਰੇ ਤੇ ਝਪਟਾ ਮਾਰੂ। ਕਹਿੰਦੇ ਆਹੀ ਹੈ, ਇਹਨੂੰ ਇਹ ਲਿਆ। ਥੱਲੇ ਲਿਆਂਦਾ, ਕਹਿੰਦੇ ਗਰਦਨ ਮਰੋੜ ਸਿੱਟ ਦੇ। ਉਸ ਵੇਲੇ ਗੁਰੂ ਮਹਾਰਾਜ ਪੁਰਾਣੇ ਨਾਲ ਪੁਰਾਣੇ ਸਿੱਖ ਤਾਂ ਹੈ ਨਹੀਂ ਸੀ, ਬਰਾੜਾਂ ਦੀ ਫੌਜ ਸੀ, 500 ਘੋੜ ਸਵਾਰ, 800 ਸੀਗਾ ਜਾਂ 900 ਸੀਗਾ ਪੈਦਲ ਸਵਾਰ, ਕੋਈ 1500 ਸੀਗਾ ਇਹ ਫੌਜ ਦਾ ਬੰਦਾ। ਨਵੇਂ ਨਵੇਂ ਸਿੱਖ ਬਣੇ ਸੀ। ਤੇ ਪਹਿਲਾਂ ਇਹਨਾਂ ਨੇ ਸੱਪ ਨੂੰ ਮਾਰਿਆ ਹੋਇਆ ਵੀ ਦੇਖਿਆ ਤੇ ਹੁਣ ਦੇਖਿਆ ਵੀ ਮਹਾਰਾਜ ਨੇ ਆਹ ਕਾਂ ਨਾ ਖਾਣਾ ਹੈ, ਨਾ ਇਹਦੀ ਕੋਈ ਸਬਜ਼ੀ ਬਣਨੀ ਹੈ, ਵੀ ਐਵੇਂ ਬੱਚਾ ਉਹਦਾ ਚੱਕ ਕੇ ਵਿਚਾਲਿਓਂ ਗਰਦਨ ਮਰੋੜ ਕੇ ਸਿੱਟਤੀ ਤੇ ਫੇਰ ਦੋ ਛੱਡ ਦਿੱਤੇ। ਤੇ ਕਹਿਣ ਲੱਗੇ ਵੀ ਸੱਚੇ ਪਾਤਸ਼ਾਹ ਸਾਨੂੰ ਐ ਨਹੀਂ ਪਤਾ ਲੱਗਦਾ ਵੀ ਆਹ ਕਾਂ ਕਿਉਂ ਤੁਸੀਂ ਮਾਰ ਦਿੱਤਾ, ਮਰਵਾ ਦਿੱਤਾ। ਮਹਾਰਾਜ ਕਹਿਣ ਲੱਗੇ ਪਿਆਰਿਆ ਅਸੀਂ ਆਪਣਿਆਂ ਦੀ ਸੰਭਾਲ ਕਰਦੇ ਫਿਰਦੇ ਹਾਂ, ਜਿੱਥੇ ਜਿੱਥੇ ਸਾਨੂੰ ਲੱਭਦਾ। ਲੋਕ ਤਾਂ ਕਹਿੰਦੇ ਸ਼ਿਕਾਰ ਕਰਦੇ ਨੇ, ਅਸੀਂ ਸ਼ਿਕਾਰ ਨਹੀਂ ਕਰਦੇ, ਅਸੀਂ ਤਾਂ ਆਪਣਿਆਂ ਨੂੰ ਸੰਭਾਲਦੇ ਫਿਰਦੇ ਹਾਂ ਜਿਹੜੇ ਵਿਛੜੇ ਹੋਏ ਜੂਨਾਂ 'ਚ ਘੁੰਮਦੇ ਆ। ਅਨੇਕ ਜੂਨੀ ਭਰਮ ਆਏ ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਨੀ। ਸਤਿਗੁਰ ਸ਼ਬਦ ਸੁਣਾਏ, ਮਰਜ਼ੀ ਹੈ ਸਤਿਗੁਰੂ ਦੀ, ਚਾਹੇ ਸ਼ਬਦ ਸੁਣਾ ਕੇ ਮੁਕਤੀ ਕਰ ਦੇਵੇ, ਚਾਹੇ ਵੈਸੇ ਹੀ ਕਰ ਦੇਵੇ, ਉਹ ਤਾਂ ਉਹਦੀ ਹੈ। ਕਹਿਣ ਲੱਗੇ ਵੀ ਮਹਾਰਾਜ ਇਹਦੇ ਨਾਲ ਵੀ ਕੋਈ ਸੰਬੰਧ ਹੈ? ਮਹਾਰਾਜ ਕਹਿੰਦੇ ਹਾਂ ਇਹਦੇ ਨਾਲ ਸੰਬੰਧ ਹੈ ਤੇ ਬੜੀ ਸਿੱਖਿਆ ਦੇਣ ਵਾਲੀ ਬਾਤ ਹੈ ਇਹਦੀ। ਦੇਖੋ ਤੁਸੀਂ ਸਾਰੇ ਜਿੰਨੇ ਬੈਠੇ ਹੋ ਇਹ ਸਿੱਖਿਆ ਨੂੰ ਗ੍ਰਹਿਣ ਕਰਿਓ। ਕਹਿੰਦੇ ਮਹਾਰਾਜ ਇਹ ਕੌਣ ਸੀ? ਕਹਿੰਦੇ ਇਹ ਸਾਡਾ ਲਾਂਗਰੀ ਸੀਗਾ, ਲੰਗਰ ਦਾ ਲਾਂਗਰੀ ਸੀ, ਪਰ ਇੱਕ ਖੋਟੀ ਆਦਤ ਸੀ। ਕਹਿੰਦੇ ਨਾਲੇ ਤਾਂ ਦੇਈ ਜਾਣਾ, ਨਾਲੇ ਕਹਿੰਦਾ ਕੌੜਾ ਬੋਲੀ ਜਾਣਾ, ਬਹੁਤ ਕੌੜਾ ਬੋਲਦਾ ਸੀ। ਖਾਂਦਿਆਂ ਖਾਂਦਿਆਂ ਨੂੰ ਵਰਤਾਉਂਦਾ ਵਰਤਾਉਂਦਾ ਕਹਿੰਦੇ ਵਿੱਚੇ ਹੀ ਬਹੁਤ ਕਸ਼ਟ ਕੌੜਾ ਕਸ਼ਟ ਵਾਲਾ ਬੋਲਦਾ ਸੀ, ਜਿਹੜਾ ਅਗਲੇ ਨੂੰ ਗੱਲ ਚੁੱਭ ਜਾਵੇ। ਤੇ ਇੱਕ ਦਿਨ ਇੱਕ ਗੁਰਸਿੱਖ ਦਸਵੰਧ ਕੱਢਣ ਵਾਸਤੇ ਗੱਡਾ ਭਰਿਆ ਹੋਇਆ ਸੀ ਉਹਨੇ ਆਪਣੇ ਅਨਾਜ ਦਾ, ਤੇ ਉਹ ਜਿਸ ਵਕਤ ਆਇਆ ਤੇ ਉਹਦੇ ਮਨ 'ਚ ਖਿਆਲ ਆਇਆ ਵੀ ਮੈਂ ਵੀ ਪ੍ਰਸ਼ਾਦਾ ਛਕਣਾ। ਕਹਿੰਦੇ ਪ੍ਰਸ਼ਾਦਾ ਗੱਡਾ ਕਢਾ ਕੇ ਉਹ ਪ੍ਰਸ਼ਾਦਾ ਛਕਣ ਵਾਸਤੇ ਆ ਗਿਆ ਤੇ ਰੌਲਾ ਪਹਿਲਾਂ ਹੀ ਪਾ ਰਿਹਾ ਸੀ, ਉੱਚੀ ਉੱਚੀ ਬੋਲੀ ਜਾਂਦਾ ਸੀ, ਇੱਕ ਸਕਿੰਟ ਵਾਸਤੇ ਨਹੀਂ ਸੀ ਚੁੱਪ ਕਰਦਾ।
ਕਹਿੰਦੇ ਉਸ ਗੁਰਸਿੱਖ ਨੂੰ ਵੀ ਬਹੁਤ ਕੜਕ ਕੇ ਪਿਆ, ਬਹੁਤ ਗਲਤ ਗੱਲਾਂ ਕਹੀਆਂ। ਤੇ ਉਹ ਗੁਰਸਿੱਖ ਨੇ ਇਹਨੂੰ ਕਹਿ ਦਿੱਤਾ, ਕਹਿੰਦਾ ਕੀ ਗੱਲ ਗੱਲ ਕਰੀ ਜਾਂਦਾ ਕੌ ਮੰਗ, ਤੈਂ ਕੌ ਬਣਨਾ, ਗੁਰਸਿੱਖੀ ਧਾਰਨ ਕਰਕੇ ਮਿੱਠਾ ਬੋਲਣਾ, ਤੈਨੂੰ ਪਤਾ ਗੁਰੂ ਨਾਨਕ ਸਾਹਿਬ ਕੀ ਕਹਿੰਦੇ? ਮਹਾਰਾਜ ਕਹਿੰਦੇ ਜਿਹੜਾ ਫਿੱਕਾ ਬੋਲਦਾ ਨਾ, ਦਰਗਾਹ ਦੇ ਵਿੱਚ ਵੀ ਧੱਕ ਦਿੱਤਾ ਜਾਂਦਾ, ਦਰਗਾਹ ਚੋਂ ਤੇ ਜੁੱਤੀਆਂ ਵੀ ਉਹਦੇ ਮੂੰਹ ਤੇ ਪੈਂਦੀਆਂ। ਸੋਚ ਕੇ ਬੋਲਣਾ ਚਾਹੀਦਾ, ਮਿੱਠਾ ਬੋਲੋ, ਕੌੜਾ ਨਾ ਬੋਲੋ। ਗੁਰਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਨਿਮਰਤਾ ਨਾਲ ਆਪਣੇ ਆਪ ਨੂੰ ਗਰੀਬ ਸਮਝ ਕੇ, ਦੂਜੇ ਨੂੰ ਵੱਡਾ ਸਮਝ ਕੇ ਗੱਲ ਕਰੋ, ਫਿੱਕੀ ਗੱਲ ਨਾ ਕਰੋ। ਉਹ ਇਹ ਤੋਂ ਇਹ ਨਾ ਕਰੋ, ਕਿੱਥੋਂ ਆਇਆ ਤੂੰ, ਕਿੱਧਰ ਨੂੰ ਮੂੰਹ ਚੱਕਿਆ, ਉਹ ਕਿੱਧਰ ਨੂੰ ਦੌੜਿਆ ਜਾਂਦਾ। ਆਮ ਗੁਰਦੁਆਰਿਆਂ ਜਾਓ ਤੁਸੀਂ ਐਂ ਹੀ ਬੋਲਦੇ, ਲੇਕਿਨ ਇਹ ਬੋਲੀ ਗੁਰਮੁਖਾਂ ਦੀ ਨਹੀਂ ਹੈ। ਇਹ ਬਾਣੀ ਨੂੰ ਜਿਹੜੇ ਛਾਲ ਮਾਰ ਕੇ ਟੱਪ ਜਾਂਦੇ ਆ ਉਹਨਾਂ ਦੀ ਬੋਲੀ ਹੈ, ਉੱਤੋਂ ਦੀ ਲੰਘ ਜਾਂਦੇ ਨੇ ਬਾਣੀ, ਤੇ ਸਜ਼ਾ ਵੀ ਉਹਨਾਂ ਨੂੰ ਮਿਲਦੀ ਹੈ ਫਿੱਕਾ ਬੋਲਣ। ਇੱਕ ਵਾਰੀ ਕੋਈ ਬੰਦਾ ਫਿੱਕਾ ਸੀ, ਬਹੁਤ ਗਲਤ ਬੋਲਦਾ ਸੀ, ਸੋਚ ਕੇ ਨਹੀਂ ਸੀ ਬੋਲਦਾ। ਉਹ ਫਿਰਦਾ ਹੈ, ਜਾਂਦਾ, ਉਸਨੇ ਚੌਲ ਬੰਨੇ ਹੋਏ ਨੇ ਲੜ 'ਚ, ਤੇ ਭੁੱਖ ਲੱਗੀ ਜਦ ਪਿੰਡ ਆ ਗਿਆ। ਉਹ ਪੁੱਛਦਾ ਹੈ ਬਈ ਮੈਂ ਚੌਲ ਬਣਾਉਣੇ ਨੇ। ਬੀਬੀ ਨੂੰ ਕਹਿੰਦਾ, ਬੁੜੀਏ ਆ ਤੇਰਾ ਚੁੱਲ੍ਹਾ ਜਲਦਾ, ਮੈਨੂੰ ਦੇ ਦੇ ਜਰਾ ਕਿ ਮੈਂ ਚੌਲ ਬਣਾ ਲਾਂ। ਉਹ ਕਹਿੰਦਾ ਬਾਬਾ ਗਾਂਹ ਜਾ। ਉਹ ਕਰਦਾ ਕਰਦਾ ਕਿਸੇ ਨੇ ਨਾ ਉਹਨੂੰ ਕਰਨ ਦਿੱਤਾ। ਆਪ ਤਾਂ ਉਹ ਸੋਚਦਾ ਨਹੀਂ, ਕਹਿੰਦਾ ਬੜਾ ਹੈ ਪਿੰਡ ਦੇ ਲੋਕ ਤਾਂ ਖਰਾਬ ਨੇ, ਹੈਂ ਚੁੱਲ੍ਹੇ ਜਲਦੇ ਨੇ, ਅੱਗ ਜਲਦੀ ਐ, ਇਹ ਨਹੀਂ ਵੀ ਮਾੜਾ ਜਿਹਾ ਮੈਂ ਚੌਲ ਉਬਾਲ ਲਵਾਂ। ਇੱਕ ਮਾਈ ਨੂੰ ਉਹਨੇ ਜਾ ਕੇ ਫੇਰ ਇਵੇਂ ਕਹਿ ਤਾ, ਕਹਿੰਦਾ ਬੁੜੀਏ ਮੈਂ ਖਾਣੇ ਆ, ਮੈਨੂੰ ਭੁੱਖ ਲੱਗੀ ਹੋਈ ਹੈ, ਚੌਲ ਬਣੇ। ਕਹਿੰਦੇ ਆ ਜਾ ਵੀਰਾ, ਕੋਈ ਗੱਲ ਨਹੀਂ ਹੈ, ਆ ਜਾ। ਕਹਿੰਦੀ ਫਿੱਕੇ ਦੇਸ਼ ਦਾ ਹੈ ਤੂੰ, ਲੱਗਦਾ ਹੈ ਕਿਸੇ ਮੂਰਖ ਦੇਸ਼ ਦਾ ਬੰਦਾ ਹੈ, ਚੱਲ ਕੋਈ ਨਹੀਂ, ਤੇਰੀ ਬੋਲੀ ਨਾਲ ਕੋਈ ਪਤਾ ਨਹੀਂ, ਸਾਨੂੰ ਤਾਂ ਤੇਰਾ ਮਤਲਬ ਸਮਝਣਾ ਚਾਹੀਦਾ। ਮਾਈ ਨੇ ਪਤੀਲਾ ਦੇ ਦਿੱਤਾ, ਉਹਨੇ ਚੌਲ ਬਣਾਉਣੇ ਸ਼ੁਰੂ ਕਰ ਲਏ। ਆਲਾ ਦੁਆਲਾ ਦੇਖੀ ਜਾਂਦਾ ਹੈ ਬਈ ਹੁਣ ਕੀ ਗੱਲ ਕਰਾਂ। ਕਹਿੰਦਾ ਬੁੜੀਆ ਇੱਕ ਗੱਲ ਸੁਣ, ਕਹਿੰਦਾ ਆਹ ਤੇਰਾ ਦਰਵਾਜ਼ਾ ਕਹਿੰਦਾ ਬੜਾ ਛੋਟਾ ਹੈ। ਕਹਿੰਦੀ ਕੋਈ ਨਹੀਂ ਭਾਈ, ਠੀਕ ਹੈ, 3 ਫੁੱਟ ਦਾ 3.5 ਫੁੱਟ ਦਾ ਦਰਵਾਜ਼ਾ। ਕਹਿੰਦਾ ਜੇ ਤੇਰੀ ਮਾਂ ਮਰ ਗਈ ਕਿਵੇਂ ਕੱਢੇਂਗੀ ਬਾਹਰ? ਉਹ ਕਹਿੰਦੀ ਵਾਹ ਮੇਰੀ ਮਾਂ ਮਾਰ, ਚੱਕ ਆਪਣਾ ਉਹਦਾ ਪਰਨਾ ਜਿਹੜਾ ਸੀ, ਕਹਿੰਦੀ ਆਪਣਾ ਚੱਕ ਸਣੇ ਪਿੱਛ ਉਹਦੇ ਚ ਡੋਲ ਦਿੱਤਾ। ਉਹ ਹੁਣ ਲਈ ਜਾਂਦਾ, ਉਹ ਪਿੱਛੇ ਚੋਂਦੀ ਜਾਂਦੀ ਹੈ। ਕਿਸੇ ਨੇ ਪੁੱਛਿਆ, ਉਹ ਕਹਿੰਦਾ ਉਹ ਪ੍ਰੇਮੀਆ ਆ ਕੀ ਚੋਂਦਾ ਜਾਂਦਾ ਹੈ? ਕਹਿੰਦਾ ਤੈਨੂੰ ਨਹੀਂ ਪਤਾ, ਮੇਰੀ ਜ਼ਬਾਨ ਦਾ ਰਸ ਚੋਂਦਾ ਜਾਂਦਾ ਹੈ। ਇਹ ਫਿੱਕਾ ਬੋਲਣਾ ਮਾੜਾ ਹੈ ਗੁਰੂ ਘਰ ਦੇ ਅੰਦਰ। ਸੋ ਗੁਰਸਿੱਖ ਕਹਿਣ ਲੱਗਿਆ, ਉਹ ਕਹਿੰਦਾ ਕਾਹਦੀ ਤੈਂ ਕੱਲ ਗੱਲ ਲਾਈ ਹੈ, ਪ੍ਰਸ਼ਾਦਾ ਛਕਣ ਤਾਂ ਅਸੀਂ ਬੈਸ ਕੇ ਬੈਠੇ ਗਏ, ਤੂੰ ਤਾਂ ਬੁਰਕੀ ਨਹੀਂ ਅੰਦਰ ਲੰਘਣ ਦਿੰਦਾ, ਮਿੰਟ ਦੇ ਬਾਅਦ ਕੁਛ ਕਹਿਣਾ, ਮਿੰਟ ਦੇ ਬਾਅਦ ਕੁਛ ਕਹਿਣਾ, ਕੌਂ ਕੌਂ ਵਾਲੀ ਬੋਲੀ ਬੋਲਦਾ ਹੈ, ਕਿਤੇ ਕੌਂ ਨਾ ਬਣ ਜੀ।
ਸੋਝੀ ਆ ਗਈ, ਕਹਿਣ ਲੱਗਿਆ ਵੀ ਪਛਾਣ ਗਿਆ ਵੀ ਇਹ ਤਾਂ ਗੁਰਸਿੱਖ ਬਾਣੀ ਨਾਮ ਜਪਣ ਵਾਲਾ, ਚੁੱਪ ਕਰਕੇ ਰਹਿਣ ਵਾਲਾ ਹੈ, ਤੇ ਹੋਊ ਕੀ ਹੁਣ? ਮਹਾਰਾਜ ਕਹਿੰਦੇ ਜਿਹੜੇ ਅਭੇਦ ਅਵਸਥਾ ਦੇ ਪ੍ਰੇਮੀ ਹੈ ਨਾ ਮਹਾਂਪੁਰਸ਼ ਗੁਰਸਿੱਖ, ਚਾਹੇ ਘਰ 'ਚ ਰਹਿੰਦੇ ਨੇ, ਚਾਹੇ ਕਿਸੇ ਆਸ਼ਰਮ 'ਚ ਰਹਿੰਦੇ ਨੇ, ਜਿੱਥੇ ਵੀ ਰਹਿੰਦਾ ਕੋਈ ਗੁਰਸਿੱਖ, ਉਹ ਜੇ ਬੋਲਦਾ ਹੈ ਵਾਹਿਗੁਰੂ ਦਾ ਪਿਆਰਾ, ਮਹਾਰਾਜ ਕਹਿੰਦੇ ਉਹਦਾ ਜਿਹੜਾ ਬੋਲ ਹੁੰਦਾ ਉਹ ਟਲਿਆ ਨਹੀਂ ਕਰਦਾ। ਇਸ ਤਰ੍ਹਾਂ ਨਾਲ ਫਰਮਾਨ ਕਰਦੇ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਓਏ ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਮੇਰੇ ਪਿਆਰੇ ਬਈ ਸੰਤਾਂ ਦਾ ਬੋਲ ਨਾ ਟਲੇ, ਪਿਆਰੇ ਸੰਤਾਂ ਦਾ ਬੋਲ ਨਾ ਟਲੇ।